ਲੋ ਜੀ ਫਾਜ਼ਿਲਕਾ ਵਾਲਿਓ, ਜਿਸ ਮੋਟਰਸਾਈਕਲ ਸਵਾਰ ਦੀ ਤਲਾਸ਼ ਮਲਕਾਨਾ ਮੁਹੱਲਾ ਦੇ ਲੋਕ ਕਰ ਰਹੇ ਸਨ, ਉਹ ਹੁਣ ਗਾਂਧੀ ਨਗਰ ਦੇ ਵਿੱਚ ਪਕੜਿਆ ਗਿਆ ਹੈ, ਜਿਸ ਦੀ ਜੰਮ ਕੇ ਛਿੱਤਰ ਪਰੇਡ ਵੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਹ ਵਿਅਕਤੀ ਇੱਥੇ ਸੰਦਿਗਧ ਹਰਕਤਾਂ ਕਰ ਰਿਹਾ ਸੀ, ਜਿਸ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਉਧਰ ਮੌਕੇ ਤੇ ਹੀ ਮਲਕਾਨਾ ਮੁਹੱਲਾ ਦੇ ਲੋਕ ਵੀ ਪਹੁੰਚ ਗਏ, ਜਿਨ੍ਹਾਂ ਵੱਲੋਂ ਕੱਲ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਸੀ ਅਤੇ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਇਸ ਦੀ ਤਲਾਸ਼ ਕੀਤੀ ਜਾ ਰਹੀ ਸੀ। ਲੇਕਿਨ ਅੱਜ ਦੇਰ ਸ਼ਾਮ ਇਹ ਵਿਅਕਤੀ ਫਾਜ਼ਿਲਕਾ ਦੇ ਗਾਂਧੀ ਨਗਰ ਦੇ ਵਿੱਚ ਪਕੜਿਆ ਗਿਆ, ਜਿਸ ਤੋਂ ਬਾਅਦ ਇਸ ਨੂੰ ਵੈਰੀਫਾਈ ਕੀਤਾ ਗਿਆ ਤੇ ਮੌਕੇ ਤੇ ਹੀ ਮਲਕਾਨਾ ਮੁਹੱਲਾ ਦੇ ਲੋਕ ਵੀ ਪਹੁੰਚ ਗਏ, ਜਿਨ੍ਹਾਂ ਵੱਲੋਂ ਇਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਕੀ ਕਹੋਗੇ, ਕੱਲ ਤੁਹਾਡੇ ਵੱਲੋਂ ਸ਼ਿਕਾਇਤ ਜਿਹੜੀ ਥਾਣਾ ਸਿਟੀ 'ਚ ਦਿੱਤੀ ਗਈ ਸੀ ਤੇ ਕਿਹਾ ਜਾ ਰਿਹਾ ਕਿ ਉਹ ਵਿਅਕਤੀ ਇੱਥੇ ਪਕੜਿਆ ਗਿਆ ਹੈ, ਕੀ ਕਹੋਗੇ ਇਹਨੂੰ ਲੈ ਕੇ?
ਹਾਂਜੀ ਹਾਂਜੀ। ਬਸ ਇਹਦੇ ਤੇ ਛਿੱਤਰ ਪਰੇਡ ਹੋਣੀ ਚਾਹੀਦੀ ਥਾਣੇ ਟਕਾ ਕੇ।
ਹੂੰ
ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ, ਨਾ ਕੋਈ ਬੱਚਿਆਂ ਨੂੰ ਦੇਖ ਰਿਹਾ, ਕੋਈ ਦਸ ਬਾਰਾਂ ਸਾਲ ਦਾ ਜਾਂ ਕੋਈ ਪੰਜਾਹ ਪਚਵੰਜਾ ਸਾਲ ਦੀ ਕੋਈ ਲੇਡੀਜ਼ ਹੈ, ਇਹਨੂੰ ਕੋਈ ਲਿਹਾਜ਼ ਨਹੀਂ ਹੈਗਾ। ਬਹੁਤ ਗਲਤ ਹਰਕਤ ਕਰ ਰਿਹਾ ਹੈ।
ਅੱਛਾ ਜੀ ਜੀ
ਚਲੋ ਪ੍ਰਸ਼ਾਸਨ ਹੁਣ ਜੋ ਕਾਰਵਾਈ ਹੈਗੀ ਉਹ ਕਰਨੀ ਚਾਹੀਦੀ ਹੈ ਇਹਦੇ ਤੇ।
ਪਹਿਚਾਣ 'ਚ ਕਿਵੇਂ ਆਇਆ ਜੀ ਇਹ ਬੰਦਾ ਵੀ ਹੋਈ ਹੋਈ ਹੈ?
ਪਛਾਣ ਚ ਸਰਾ ਜਨਾਬ, ਮੇਰੇ ਕੈਮਰੇ ਦੇ ਵਿੱਚ ਰਿਕਾਰਡਿੰਗ ਹੈਗੀ ਸੀ ਇਹਦੀ, ਮੇਰੇ ਘਰ ਦੇ ਬਾਹਰ ਖੜਾ ਰਿਹਾ, ਮੈਂ ਦੇਖਿਆ ਇਹਨੂੰ
ਹੂੰ ਅੱਛਾ ਜੀ, ਮਤਲਬ ਸੀਸੀਟੀਵੀ ਕੈਮਰੇ 'ਚ ਆ ਗਿਆ ਸੀ।
ਸੀਸੀਟੀਵੀ 'ਚ ਜੀ।
ਅੱਛਾ ਜੀ, ਤੇ ਅੱਜ ਫਿਰ ਕਿਵੇਂ ਪਤਾ ਲੱਗਿਆ ਵੀ ਇਹ ਉੱਥੇ ਪਕੜਿਆ ਗਿਆ?
ਮੈਨੂੰ ਇੱਥੋਂ ਕਾਲ ਆਈ ਸੀ ਵੀ ਬੰਦਾ ਆ ਕੇ ਵੈਰੀਫਾਈ ਕਰੋ ਵੀ ਉਹੀ ਹੈ, ਦੇਖਿਆ ਵੀ ਉਹੀ ਸੀ ਫਿਰ।
ਜੀ। ਹੂੰ ਅੱਛਾ ਜੀ, ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ, ਕੀ ਕਹਿੰਦੀ ਪੁਲਿਸ?
ਹਾਂਜੀ ਹਾਂਜੀ। ਪੁਲਿਸ ਨੇ ਆਸ਼ਵਾਸਨ ਦਿੱਤਾ ਜੋ ਕਾਨੂੰਨੀ ਕਾਰਵਾਈ ਹੋਏਗੀ ਕਰਨਗੇ।
ਠੀਕ ਹੈ। ਕੀ ਨਾਂ ਤੁਹਾਡਾ?
ਵਿਕਾਸ ਗਰੋਵਰ।
ਗਰੋਵਰ ਸਾਹਿਬ, ਕੀ ਗੱਲ ਹੋਈ ਹੈ ਇੱਥੇ?
ਆ ਹੁਣੇ ਜੀ ਰਾਧਾ ਰਾਣੀ ਮੰਦਿਰ ਆਏ ਸੀ ਜੀ ਮੱਥਾ ਟੇਕਣ, ਤੇ ਉਹੀਓ ਲੜਕਾ ਜਿਹੜਾ ਆਪਣੇ ਪ੍ਰਣਾਮੀ ਮੰਦਿਰ ਦੇ ਕੋਲ ਦੀਪਕ ਕਟਾਰੀ ਵਾਲੀ ਗਲੀ ਵਿੱਚ ਜਿਨ੍ਹਾਂ ਨੇ ਕੀਤਾ ਸੀ, ਇੱਥੇ ਆ ਕੇ ਫਿਰ ਕਹਿੰਦਾ ਜੀ ਰੇਤੇ ਵਾਲਾ ਪ੍ਰੋਬਲਮ ਹੈਗੀ ਹੈ ਜੀ।
ਹੂੰ
ਉਹ ਇੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀ ਤੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਬੰਦਾ ਉਹੀਓ ਆਪਾਂ ਨੂੰ ਮਿਲ ਗਿਆ ਜੀ।
ਹੂੰ ਜੀ,
ਆ ਉਹਨਾਂ ਉਹਨਾਂ ਨੂੰ ਉੱਥੇ ਭੇਜਿਆ ਜੀ ਫਿਰ।
ਜਿਹਦੇ ਖਿਲਾਫ ਕੱਲ੍ਹ ਦੀ ਸ਼ਿਕਾਇਤ ਦਿੱਤੀ ਤੁਸੀਂ?
ਹਾਂਜੀ, ਕੱਲ੍ਹ ਜਿਨ੍ਹਾਂ ਦੀ ਵੀਡੀਓ ਆਈ ਸੀ ਤੁਹਾਡੇ ਆਪਣੇ ਆਰਬੀ ਲਾਈਵ ਤੇ, ਉਹੀਓ ਬੰਦਾ ਮਿਲ ਗਿਆ।
ਅੱਛਾ, ਮਿਲ ਗਿਆ ਜੀ।
ਇੱਥੇ ਫਿਰ ਡਰਾਮਾ ਕਰ ਰਿਹਾ ਸੀ ਜੀ ਵੀ ਰੇਤਾ ਏ ਰੇਤਾ ਏ।
ਹੂੰ ਹੂੰ
ਆਂਢ ਗੁਆਂਢ ਨੇ ਪੁੱਛਿਆ ਜੀ ਕੋਈ ਰੇਤਾ ਹੈਗਾ? ਰੇਤਾ ਹੈ ਨਹੀਂ ਸੀ, ਅੱਜ ਲੱਭ ਗਿਆ ਜੀ।
ਹੂੰ ਅੱਛਾ
ਆਸ ਪਾਸ ਕੋਈ ਰੇਤਾ ਨਹੀਂ ਹੈ। ਸੁਮਨ ਜੀ ਨੂੰ ਫੋਨ ਕੀਤਾ, ਸੁਮਨ ਜੀ ਨਾਲ ਇੱਧਰ ਆਓ ਸੁਮਨ ਜੀ, ਆਓ ਕਟਾਰੀਆ ਸਾਹਿਬ।
ਜੀ। ਹਾਂਜੀ ਕਟਾਰੀਆ ਸਾਹਿਬ, ਕਿਵੇਂ ਪਤਾ ਲੱਗਿਆ ਬੰਦੇ ਦਾ, ਸਾਰਾ ਜਾਣਕਾਰੀ ਦੇ ਦਿਓ।
ਇਹ ਇੱਥੋਂ ਫੋਨ ਗਿਆ ਸੀ ਵੀ ਇਹ ਬੰਦਾ ਜੀ ਕੱਲ ਆਪਾਂ ਚਲਾਈ ਸੀ, ਉਹ ਕਈ ਪਿੱਕ ਜਿਹੜੀ ਇਹਦੀ ਸੀ, ਕਈ ਮੋਬਾਈਲਾਂ 'ਚ ਆਈ ਸੀ, ਕੁਝ ਮੀਡੀਆ ਤੁਹਾਡਾ ਸਹਿਯੋਗ ਦੇ ਨਾਲ ਇਹ ਬੰਦਾ ਕਵਰ ਹੋਇਆ ਤੇ ਹੁਣ ਬਣਦੀ ਕਾਰਵਾਈ ਕਰੇਗਾ ਪ੍ਰਸ਼ਾਸਨ, ਤੇ ਕਿਉਂ ਸ਼ਹਿਰ ਨੂੰ ਥੋੜ੍ਹਾ ਇੱਕ ਅੱਛਾ ਮਾਹੌਲ ਦੇਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਐਸੇ ਗਲਤ ਅਨਸਰ ਨੂੰ ਨੱਥ ਪਾਉਣਾ ਜ਼ਰੂਰੀ ਹੈ, ਨਹੀਂ ਸ਼ਹਿਰ ਦਾ ਬੇਚੈਨ ਮਾਹੌਲ ਖਰਾਬ ਹੋ ਸਕਦਾ ਹੈ।
ਹੂੰ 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 ਇੱਥੇ ਕੀ ਕਰ ਰਿਹਾ ਸੀ ਅੱਜ, ਤੇ ਪਤਾ ਲੱਗਿਆ ਕੋਈ?
ਇੱਥੇ ਵੀ ਐਸੇ ਕੋਈ ਘਟਨਾ ਕਰਨ ਆਇਆ ਹੋਣਾ, ਕੋਈ ਐਸੇ ਲੋਕਾਂ ਦੀ ਪ੍ਰੀਤੀ ਤਾਂ ਗਲਤ ਰਹਿੰਦੀ ਹੈ, ਤੇ ਉਹਨੂੰ ਮਹੱਲੇ ਨਿਵਾਸੀਆਂ ਨੇ ਪਕੜਿਆ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਪੁਲਿਸ ਨੂੰ ਤੁਸੀਂ ਇਨਫੋਰਮ ਕਰਕੇ ਪੁਲਿਸ ਨੂੰ ਅਰੈਸਟ ਕਰਕੇ ਲੈ ਗਈ ਜੀ।
ਅੱਛਾ ਜੀ। ਹੂੰ ਅੱਛਾ ਜੀ ਜੀ।
ਅੱਗੋਂ ਫਰਦਰ ਕਾਰਵਾਈ।
ਕੌਣ ਬੰਦਾ ਪਤਾ ਲੱਗਿਆ?
ਇਹ ਨਵੇਂ ਸਲੀਮ ਸ਼ਾਹ ਦਾ ਹੈ ਜੀ। ਫਾਦਰ ਨੇਮ ਕੀ ਹੈ ਜੀ, ਕੋਈ ਕੰਫਰਮ ਨਹੀਂ ਹੈਗਾ ਵੀ ਕੌਣ ਹੈ ਕੌਣ ਨਹੀਂ ਹੈਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਹੁਣ ਮੰਗ ਕੀ ਕਰ ਰਹੇ ਹੋ ਤੁਸੀਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਪ੍ਰਸ਼ਾਸਨਿਕ ਕਾਰਵਾਈ ਜੋ ਬਣਦੀ ਹੈ ਉਹ ਹੋਣੀ ਚਾਹੀਦੀ ਤੇ ਸ਼ਹਿਰ ਨੂੰ ਇੱਕ ਪੀਸਫੁਲੀ ਮਾਹੌਲ ਮਿਲਣਾ ਚਾਹੀਦਾ।
ਠੀਕ ਹੈ। ਤੁਹਾਡੇ ਮਹੱਲੇ ਦੇ ਵਿੱਚ ਜਿਹੜਾ ਇੱਕ ਵਿਅਕਤੀ ਨੂੰ ਪਕੜਿਆ ਗਿਆ, ਜਿਸ ਦੀ ਕੱਲ੍ਹ ਤੋਂ ਤਲਾਸ਼ ਕੀਤੀ ਜਾ ਰਹੀ ਸੀ।
ਸਰ, ਥੋੜੀ ਦੇਰ ਪਹਿਲਾਂ ਅਸੀਂ ਗਲੀ 'ਚ ਖੜੇ ਸੀ, ਇਹ ਲੜਕਾ, ਇਹ ਸੰਦਿਗਧ ਜਿਹਾ ਵਿਅਕਤੀ ਜਿਹੜਾ ਕਹਿੰਦਾ ਛੋਟੀ ਜਿਹੀ ਬੱਚੇ ਨੂੰ ਬੁਲਾਇਆ। ਉਸ ਤੋਂ ਬਾਅਦ ਸਾਡੇ ਮੰਦਿਰ ਦਾ ਇੱਕ ਮੈਂਬਰ, ਉਹ ਬਾਹਰ ਖੜੇ ਸੀ ਗਲੀ ਦੇ ਚੌਂਕ ਤੇ। ਉਹਨਾਂ ਨੂੰ ਪੁੱਛਿਆ, ਭਾਈ ਸਾਹਿਬ ਕੀ ਕੰਮ ਹੈ? ਕਹਿੰਦੇ ਜੀ ਮੈਂ ਰੇਤਾ ਸੱਟਣਾ, ਤੁਸੀਂ ਰੇਤਾ ਸਟਵਾਉਣਾ ਤਾਂ।
ਹੂੰ ਹੂੰ
ਤੇ ਮੈਨੂੰ ਇਹ ਵਿਅਕਤੀ ਥੋੜਾ ਸੰਦਿਗਧ ਲੱਗਿਆ। ਮੈਂ ਕਿਹਾ ਵੀ ਤੂੰ ਫਾਜ਼ਿਲਕਾ 'ਚ ਕਿਸੇ ਵਿਅਕਤੀ ਨੂੰ ਜਾਣਾ- ਜਾਣਦਾ ਤਾਂ ਮੇਰੀ ਗੱਲ ਕਰਾ।
ਹੂੰ
ਪਰ ਇਹਦੇ ਕੋਲ ਕੋਈ ਜਿਹੜਾ ਸੰਤੋਸ਼ਜਨਕ ਜਵਾਬ ਨਹੀਂ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਇੱਕ ਆਰਬੀ ਲਾਈਵ ਤੇ ਬੜੇ ਦਿਨਾਂ ਤੱਕ ਨਿਊਜ਼ ਚੱਲ ਰਹੀ, ਤਿੰਨ ਚਾਰ ਦਿਨਾਂ ਤੋਂ, ਵੀ ਇਸ ਤਰ੍ਹਾਂ ਦੇ ਇੱਕ ਵਿਅਕਤੀ ਰੇਤੇ ਕਰਕੇ ਘੁੰਮ ਰਿਹਾ। ਫਿਰ ਮੈਂ ਉਹਨਾਂ ਨੂੰ ਇੱਕ ਖਬਰ ਦੀ ਪੁਸ਼ਟੀ ਕਰਾਈ ਵੀ ਇਹੀ ਵਿਅਕਤੀ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਪਹਿਲਾਂ ਖਬਰ ਚਲਵਾਈ ਸੀ। ਉਹ ਆਪਣੇ ਫਾਜ਼ਿਲਕਾ ਦੇ ਦੋਸਤ ਸੀ ਸੁਮਨ ਜੀ, ਉਹਨਾਂ ਨੂੰ ਮੈਂ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਇਹੀ ਵਿਅਕਤੀ ਹੈ। ਫਿਰ ਅਸੀਂ ਇਸ ਵਿਅਕਤੀ ਨੂੰ ਪਕੜ ਕੇ, ਇਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਅਸੀਂ ਇਹਦੀ ਬਾਈਕ ਦੀ ਚਾਬੀ ਉਤਾਰ ਕੇ ਇਹਨੂੰ ਪਕੜਿਆ ਇੱਥੇ ਤੇ ਉਸ ਤੋਂ ਬਾਅਦ ਸਾਡਾ ਸਾਰਾ ਮਹੱਲਾ ਇਕੱਠਾ ਹੋ ਗਿਆ, ਅਸੀਂ ਇਹਨੂੰ ਪਕੜਿਆ ਤੇ ਨਾਲ ਨਾਲ ਪੰਜਾਬ ਪੁਲਿਸ ਫੋਨ ਕੀਤਾ ਤੇ ਪੰਜ ਪੰਜਾਬ ਪੁਲਿਸ ਆ ਕੇ ਲੈ ਗਈ ਹੈ।
ਅੱਛਾ ਜੀ, ਕੋਈ ਮਤਲਬ ਗਲਤ ਹਰਕਤ ਕਰਨ ਦੀ ਤਿਆਰੀ ਸੀ?
ਹਾਂ, ਇਹ ਬਿਲਕੁਲ ਗਲਤ ਹਰਕਤ ਕਰਨ ਦੀ ਤਿਆਰੀ ਸੀ। ਦੇਖੋ ਜੀ, ਇਸ ਟਾਈਮ ਦਾ ਟਾਈਮ ਲੋਕ ਸਾਰੇ ਆਪਣੇ ਘਰਾਂ 'ਚ ਖਾਣਾ ਖਾ ਰਹੇ ਨੇ, ਕੁਝ ਖਾ ਰਹੇ ਨੇ, ਕੁਝ ਬੱਚੇ ਗਲੀਆਂ 'ਚ ਖੇਡਦੇ ਹੁੰਦੇ ਨੇ। ਇਸ ਤਰ੍ਹਾਂ ਸੰਦਿਗਧ ਵਿਅਕਤੀ ਜਿਹਨੇ ਕਿ ਕਿਸੇ ਤਰ੍ਹਾਂ ਦਾ ਜਾਂ ਤਾਂ ਕੋਈ ਸ਼ਰਾਬ ਦਾ ਜਾਂ ਹੋਰ ਕੋਈ ਵੀ ਨਸ਼ਾ ਕੀਤਾ ਹੈ, ਜਿਹੜਾ ਕਿ ਗਲੀ ਗਲਤ ਗਲਤ ਹਰਕਤ ਦੀ ਇੱਕ ਸਾਫ਼-ਸਾਫ਼ ਅੰਦੇਸ਼ਾ ਕਰ ਰਿਹਾ ਸੀ।
ਜੀ, ਕੀ ਕਹੋਗੇ ਜੇ ਵਿਅਕਤੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਸਰ, ਮੈਂ ਪੰਜਾਬ ਪੁਲਿਸ ਨੂੰ ਇੱਕ ਇੱਕ ਬੇਨਤੀ ਜ਼ਰੂਰ ਕਰਾਂਗਾ ਵੀ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਤੱਤਵ ਨੇ, ਇਹਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ, ਤਾਂ ਜੋ ਸਾਡਾ ਫਾਜ਼ਿਲਕਾ ਇੱਕ ਸ਼ਾਂਤੀਪ੍ਰਿਯ ਸ਼ਹਿ- ਸ਼ਹਿਰ ਹੈ, ਤਾਂ ਜੋ ਅਸੀਂ ਪੀਸਫੁਲ ਪੀਸਫੁਲ ਤਰੀਕੇ ਨਾਲ ਸਾਡੇ ਬੱਚੇ ਗਲੀਆਂ 'ਚ, ਸਾਡੀਆਂ ਭੈਣਾਂ ਧੀਆਂ ਆਰਾਮ ਨਾਲ ਖੇਡ ਸਕਣ। ਇਸ ਤਰ੍ਹਾਂ ਦੇ ਚੰਦ ਵਿਅਕਤੀ ਨੇ ਹੈਗੇ, ਚੰਦ ਵਿਅਕਤੀ ਨੇ ਜਿਹੜੇ ਕਿ ਸਾਰੇ ਫਾਜ਼ਿਲਕਾ ਦਾ ਮਾਹੌਲ ਖਰਾਬ ਕਰਨ ਲੱਗੇ ਨੇ। ਪਿੱਛੇ ਜੇ ਵਿਅਕਤੀ ਇੱਕ ਦੂਸਰੇ ਮਹੱਲੇ ਗਿਆ ਹੈ, ਉਹ ਵਿਅਕਤੀ ਬੜੇ ਪਰ ਹੁਣ ਸਾਡੇ ਕੋਲ ਕੋਲ ਹੀ ਖੜੇ ਨੇ, ਬੜੇ ਪਰੇਸ਼ਾਨ ਨੇ। ਉਸ ਤੋਂ ਪਹਿਲਾਂ ਕਹਿ ਰਹੇ ਨੇ ਕੱਲ ਪਰਸੋਂ ਫਿਰ ਹੋਰ ਗਲੀ 'ਚ ਗਿਆ, ਅੱਜ ਇੱਧਰ ਆ ਗਿਆ। ਜੇ ਅੱਜ ਅਸੀਂ ਧਿਆਨ ਨਾ ਦਿੰਦੇ, ਸਵੇਰੇ ਨੇ ਕਿਧਰ ਹੋਰ ਜਾਣਾ ਸੀ ਜਾਂ ਕਿਸੇ ਤਰ੍ਹਾਂ ਦੀ ਵੀ ਇੱਕ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਮੇਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਦੇ ਸ਼ਰਾਰਤੀ ਤੱਤਵ ਤੇ ਨਕੇਲ ਪਾਈ ਜਾਵੇ, ਜੋ ਵੀ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ।
ਇਹ ਜੀ ਤਾਂ ਕੋਈ ਗੱਲ ਨਹੀਂ, ਇਹ ਜੇ ਸ਼ਰਾਰਤੀ ਤੱਤਵ ਨੂੰ ਹਮੇਸ਼ਾ ਵਾਸਤੇ ਹੀ ਤਾਂ ਹੀ ਪਤਾ ਚੱਲੇਗਾ ਕਿ ਜੋ ਵੀ ਹੈ ਗਲਤ ਕੰਮ ਕਰ ਰਿਹਾ ਸੀ, ਤੇ ਪੁਲਿਸ ਨੂੰ ਵੀ ਚਾਹੀਦਾ ਕਿ ਇਹ ਜਿਹੇ ਸ਼ਰਾਰਤੀ ਤੱਤਵ ਤੇ ਜਲਦ ਤੋਂ ਜਲਦ ਨਕੇਲ ਕੱਸੀ ਜਾਵੇ।
ਜੀ। ਜੀ, ਕੀ ਪਤਾ ਲੱਗਿਆ ਕੀ ਉਹ ਕੀ ਕਰ ਰਿਹਾ ਸੀ ਉਹ ਇੱਥੇ?
ਇੱਥੇ ਛੋਟੇ ਛੋਟੇ ਬੱਚਿਆਂ ਨਾਲ ਗਲਤ ਉਹਨਾਂ ਨਾਲ ਅ, ਆਪਦੇ ਮੀਨਸ ਆਪਦੇ ਤਰਫੋਂ ਤਾਂ ਉਹ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਾਡੇ ਤਰਫੋਂ ਜਿਵੇਂ ਵੀ ਪਤਾ ਲੱਗਿਆ, ਅ, ਸਾਰੇ ਮਹੱਲਾ ਨਿਵਾਸੀਆਂ ਨੇ ਤੇ ਮੰਦਿਰ ਦੇ ਨੇੜੇ ਵਾਲਿਆਂ ਨੇ ਸਭ ਨੇ ਆ ਕੇ ਉਹਦੇ ਤੇ ਉਹਨੂੰ ਪਕੜਿਆ ਗਿਆ।
ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜੇ ਵਿਅਕਤੀਆਂ ਦੇ ਖਿਲਾਫ ਕੀਤੀ ਜਾਣੀ ਚਾਹੀਦੀ ਹੈ?
ਇਹਦੇ ਇਹਨੂੰ ਤਾਂ ਬਾਹਰ ਕੱਢਣਾ ਹੀ ਨਹੀਂ ਚਾਹੀਦਾ ਜੀ ਇਸ ਤਰ੍ਹਾਂ ਦੇ ਬੰਦੇ ਨੂੰ ਤਾਂ।
ਜੀ,
ਅੱਗੇ ਵੀ ਪੁਲਿਸ ਪ੍ਰਸ਼ਾਸਨ ਨੂੰ ਅ, ਇਹਨਾਂ ਨੇ ਕਾਫੀ ਕਿਹਾ ਹੈ ਕਿ ਇਹਦੇ ਤੇ ਨਕੇਲ ਕੱਸੀ ਜਾਵੇ। ਇੱਕ ਦੋ ਮਹੱਲਿਆਂ 'ਚ ਹੋਰ ਵੀ ਇਹਨੇ ਕਾਰਵਾਈ ਇਸ ਤਰ੍ਹਾਂ ਦਾ ਕੀਤਾ ਹੈ, ਤੇ ਪੁਲਿਸ ਅੱਗੇ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇੱਕ ਆ ਹੁਣੇ ਹੁਣੇ ਸ਼ਿਕਾਇਤ ਮਿਲੀ ਆ, ਉਹ ਸਿਰਫ ਫਿਰ ਆ ਮੁੰਡਾ ਆਇਆ ਮੰਦਰ ਦੇ ਬਾਹਰ, ਉਹਨੂੰ ਮੇਰੇ ਹਵਾਲੇ ਕੀਤਾ ਤੇ ਮੈਂ ਲੈ ਕੇ ਥਾਣੇ ਲੈ ਜਾ ਰਿਹਾ, ਜੋ ਕਾਨੂੰਨੀ ਕਾਰਵਾਈ ਅਮਲ ਚ ਲੈਂਦੀ।
ਤੇ ਕੀ ਅੱਛਾ ਜੀ। ਜੀ। ਕਿਹਾ ਜਾ ਰਿਹਾ ਕਿ ਕਈ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਇਸ ਵਿਅਕਤੀ ਦੀਆਂ, ਪਹਿਲਾਂ ਸ਼ਿਕਾਇਤ ਆਈ ਥਾਣੇ ਜੀ।
ਆਹ ਵੇਖੋ ਜੀ, ਇਹ ਤਾਂ ਹੁਣ ਮਹੱਲੇ ਵਾਲਿਆਂ ਦਾ ਹੈ, ਮਹੱਲੇ ਵਾਲਿਆਂ ਨੇ ਦੱਸਿਆ, ਇਹਨਾਂ ਨੇ ਹੀ ਫੜਿਆ।
ਜੀ। ਨਹੀਂ, ਥਾਣੇ ਵੀ ਦਰਖਾਸਤ ਦਿੱਤੀ ਜੀ ਕੱਲ।
ਥਾਣੇ ਦਰਖਾਸਤ ਦਿੱਤੀ ਹੈ, ਭਾਲ ਕਰਦੇ ਸੀਗੇ, ਇਹਨਾਂ ਨੂੰ ਅੱਜ ਲੱਭ ਗਿਆ ਤੇ ਇਹਨਾਂ ਨੇ ਫੜ ਕੇ ਸਾਡੇ ਹਵਾਲੇ ਕੀਤਾ, ਜਿਹੜੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਜੀ। ਹੂੰ। ਅੱਛਾ, ਠੀਕ ਹੈ।